ਇਹ ਐਲ ਦਾ ਮੁੱਦਾ ਇੱਕ ਵਾਰ ਫੇਰ ਭੱਕ ਚੁੱਕਿਆ ਬ੍ਰਿੱਤੇ ਦਿਨ ਹੀ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਬਿਆਨ ਸਾਹਮਣੇ ਆਇਆ ਸੀਗਾ ਕਿ ਜਿਹੜੇ ਐਸਵਾਈ ਦਾ ਮਾਮਲਾ ਸੁਪਰੀਮ ਕੋਰਟ ਦੇ ਅਧੀਨ ਜਿੱਦ ਚੱਲਦੇ ਆ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ ਪਰ ਇਸ ਨੂੰ ਲੈ ਕੇ ਹੁਣ ਬਰੋਧੀਆਂ ਦੇ ਵੱਲੋਂ ਲਗਾਤਾਰ ਭਗਵੰਤ ਮਾਨ ਨੂੰ ਘੇਰਾ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਮੁੱਖ ਮੰਤਰੀ ਸਾਹਿਬ ਸਿੱਧੇ ਤੌਰ ਤੇ ਦੱਸ ਦਿਓ ਕਿ ਤੁਸੀਂ ਅੰਦਰ ਖਾਤੇ ਜਿਹੜੇ ਐਸਵਾਈ ਬਣਾਉਣਾ ਚਾਹੁੰਦੇ ਹੋ ਤੇ ਪਾਣੀ ਜਿਹੜਾ ਪੰਜਾਬ ਤੋਂ ਹਰਿਆਣੇ ਨੂੰ ਦੇਣਾ ਚਾਹੁੰਦੇ ਹੋ ਜਿੱਦ ਚੱਲਦੇ ਆ ਬਿਕਰ ਸਿੰਘ ਮਜੀਠੀਆ ਦੇ ਵੱਲੋਂ ਟਵੀਟ ਕੀਤਾ ਗਿਆ ਬਿਕਰ ਸਿੰਘ ਮਜੀਠੀਆ ਦੇ ਵੱਲੋਂ ਮਨੇ ਟਵੀਟ ਦੇ ਵਿੱਚ ਲਿਖਿਆ ਗਿਆ ਬਾ ਮੱਖ ਮੰਤਰੀ ਸਾਹਿਬ ਨੈਰੀ ਪਟਵਾਰੀਆਂ ਨੂੰ ਪੰਜਾਬ ਦਾ ਪਾਣੀ ਬਾਧੂ ਹੋਣ ਦੀ ਰਿਪੋਰਟਾਂ ਲਿਖਣ ਲਈ ਮਜਬੂਰ ਕਰਦੇ ਹਾਂ ਪੰਜਾਬ ਕੋਲ ਬਾਧੂ ਪਾਣੀ ਹੋਣ ਦੇ ਸਬੂਤ ਇਕੱਠੇ ਕਰਦੇ ਹਾਂ ਤਾਂ ਜੋ ਸੁਪਰੀਮ ਕੋਰਟ ਵਿੱਚ ਕਿਹਾ ਜਾਵੇ ਕਿ ਸਾਡੇ ਕੋਲ ਪਾਣੀ ਬਾਧੂ ਹੈ ਜੇ ਚੱਲਦੇ ਹਾਂ ਮਜੀਠੀਆ ਵੱਲ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧਦੇ ਜਾ ਰਹੇ ਹੁਣ ਕਹਿ ਰਹੇ ਹਾਂ ਕਿ ਐਸਓਐਲ ਦਾ ਮਾਮਲਾ ਜਿਹੜਾ ਸੁਪਰੀਮ ਕੋਰਟ ਅਧੀਨ ਹੈ ਸਪਸ਼ਟ ਕਰੋ ਕਿ ਤੁਸੀਂ ਭਾਜਪਾ ਨਾਲ ਰਲ ਕੇ ਖੇਡ ਰਹੇ ਹੋ ਅਤੇ ਐਸਓਐਲ ਨਹਿਰ ਜਿਹੜੀ ਉਹ ਬਣਾਉਣਾ ਚਾਹੁੰਦੇ ਹੋ ਪਰ ਯਾਦ ਰੱਖਣਾ ਪੰਜਾਬੀ ਅਜਿਹਾ ਕਦੇ ਨਹੀਂ ਹੋਣ ਦੇਣਗੇ ਪਾਣੀ ਦੀ ਇੱਕ ਵੀ ਬੂੰਦ ਪੰਜਾਬ ਤੋਂ ਬਾਹਰ ਨਹੀਂ ਜਾਣ ਦੇਣਗੇ ਦਾਦੀ ਕਿ ਲਗਾਤਾਰ ਐਸਓਐਲ ਦਾ ਮੁੱਦਾ ਭੱਗਦਾ ਜਾ ਰਿਹਾ ਉੱਥੇ ਹੀ ਵਿਕ੍ਰਮ ਸਿੰਘ ਮਜੀਠੀ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨਿਸ਼ਾਨੇ ਸਾਧੇ ਗਏ ਨੇ ਅਤੇ ਸੁਖਵੀਰ ਸਿੰਘ ਬਾਦਲ ਨੇ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਤੁਹਾਨੂੰ ਅਸੀਂ ਪਹਿਲਾਂ ਮੁੱਖ ਮੰਤਰੀ ਸਾਹਿਬ ਦੀ ਵੀ ਵੀਡੀਓ ਸੁਣਾਣੇ ਆ ਜਿਹਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਐਸਓਐਲ ਨੂੰ ਲੈ ਕੇ ਜਿਹੜਾ ਬਿਆਨ ਦਿੱਤਾ ਗਿਆ ਨੰਬਰ 2 ਤੇ ਐਸਵਾਈਐਲ ਦਾ ਕੀ ਹੈ ਕਿਉਂਕਿ ਮਾਮਲਾ ਸਬ ਜੁਡੀਸ ਹੈ ਸੁਪਰੀਮ ਕੋਰਟ ਚ ਹੈ ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਇੱਥੇ ਆ ਬਕਬਾਰ ਆ ਕੇ ਤਿਖੜ ਕੇ ਇਹਦੇ ਬਾਰੇ ਡਿਟੇਲ ਚ ਦੱਸਦਾ ਰਿਹਾ ਸੋ ਕਿਉਂਕਿ ਮਾਮਲਾ ਸੁਪਰੀਮ ਕੋਰਟ ਚ ਹੈ ਇਹਦੇ ਬਾਰੇ ਮੈਂ ਜ਼ਿਆਦਾ ਕਮੈਂਟ ਨਹੀਂ ਕਰ ਪਾਉਂ ਨੰਬਰ 2 ਤੇ ਐਸਵਾਈਐਲ ਦਾ ਕੀ ਹੈ ਕਿਉਂਕਿ ਮਾਮਲਾ ਸਬ ਜੁਡੀਸ ਹੈ ਸੁਪਰੀਮ ਕੋਰਟ ਚ ਹੈ ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਇੱਥੇ ਆ ਬਕਬਾਰ ਆ ਕੇ ਤਿਖੜ ਕੇ ਇਹਦੇ ਬਾਰੇ ਡਿਟੇਲ ਚ ਦੱਸਦਾ ਰਿਹਾ ਸੋ ਕਿ ਕਿ ਮਾਮਲਾ ਸਪਰੀਮ ਕੋਰਟ ਦੇ ਬਾਰੇ ਮੈਂ ਜ਼ਿਆਦਾ ਹੈ ਸਪਰੀਮ ਕੋਰਟ ਅਧੀਨ ਆ ਮਾਮਲਾ ਕੋਰਟ ਦੀਨ ਹਾਲਕੀ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਮੁਖੰਦੀਪ ਭਗਵੰਤ ਮਾਨ ਦੇ ਵੱਲੋਂ ਵੱਡੇ ਵੱਡੇ ਪਹਿਲਾ ਬਿਆਨ ਬਿਆਨ ਦਿੱਤੇ ਗਏ ਨੇ ਕਿ ਸਾਡੇ ਕੋਲ ਪੰਜਾਬ ਦੇ ਕੋਲ ਬਾਦੂ ਪਾਣੀ ਨਹੀਂ ਹੈ ਇਸ ਲਈ ਪੰਜਾਬ ਦਾ ਪਾਣੀ ਕਿਸੇ ਨੂੰ ਨਹੀਂ ਦਵਾਂਗੇ ਪਰ ਹੁਣ ਮੁੱਖ ਮੰਤਰੀ ਸਾਹਿਬ ਨੇ ਇੰਨਾ ਕਹਿ ਕੇ ਸਾਰ ਦਿੱਤਾ ਕਿ ਪੰਜਾਬ ਦੇ ਵਿੱਚ ਜਿਹੜਾ ਇਸ ਵੇਲੇ ਪਾਣੀ ਮੁੱਦਾ ਹੈ ਉਹ ਸੁਪਰੀਮ ਕੋਰਟ ਅਧੀਨ ਅਸਲੀ ਮੈਂ ਟਿੱਪਣੀ ਨਹੀਂ ਕਰ ਸਕਦਾ ਅੱਜ ਜਦ ਚੱਲਦੇ ਆ ਬਲੋਦੀਆਂ ਦੇ ਵੱਲੋਂ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਨਿਸ਼ਾਨੇ ਉੱਤੇ ਜਲਨੇ ਕਿਹਾ ਜਾ ਰਿਹਾ ਕਿ ਹਰਿਆਣਾ ਦੇ ਵਿੱਚ ਜਿਵੇਂ ਕਿ ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਗੱਲ ਕੀ ਸੀ ਹਰਿਆਣਾ ਦੇ ਵਿੱਚ ਕੱਲੀਆਂ ਹੀ ਵਿਧਾਨ ਸਭਾ ਚੋਣਾਂ ਆਪਣੇ ਦਮ ਤੇ ਲੜਾਂਗੇ ਜਿੱਦ ਚੱਲਦੇ ਆ ਹੁਣ ਇਹ ਕਿਹਾ ਜਾ ਰਿਹਾ ਕਿ ਕੀ ਤਰ੍ਹਾਂ ਕਿਤੇ ਹਰਿਆਣਾ ਸਰਕਾਰ ਹਰਿਆਣਾ ਦੇ ਵਿੱਚ ਸਰਕਾਰ ਬਣਾਉਣ ਦੇ ਚੱਕਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਜਿੱਦ ਚੱਲਦੇ ਆ ਵਿਰੋਧੀ ਲਗਾਤਾਰ ਪੰਜਾਬ ਸਰਕਾਰ ਨੂੰ ਘੇਰਦੇ ਦਿਖਾਈ ਦੇ ਰਹੇ